ਫੇਰ।
ਪ੍ਰੀਤ।
ਮੰਮੀ ਜੀ ਵੇਖ ਲਓ ਤੁਸੀਂ ਕਿੰਨੀਆਂ ਆਵਾਜ਼ਾਂ ਮਾਰਨ ਡਏ ਆ।
ਹੂੰ।
ਕਿਤੇ ਉਹ ਤੇ ਸੁਣੀ ਤੁਹਾਡੀ ਗੱਲ ਆਵਾਜ਼ ਵੀ ਨਹੀਂ ਦਿੰਦੀ ਉਹ ਤੇ ਤੁਹਾਨੂੰ। ਮੈਨੂੰ ਲੱਗਦਾ ਪਈ ਹੋਣੀ ਆ ਕੰਮ ਚੋਰ ਕਿਸੇ ਥਾਂ ਦੀ। ਕਿ ਜਾਂ ਤੇ ਫਿਰ ਪਤਾ ਕੀ ਆਂਦੇ ਹੋਣੀ ਮੰਮੀ ਜੀ ਦਾ ਤਾਂ ਰੋਜ਼ ਦਾ ਕੰਮ ਹੋ ਗਿਆ ਬੋਲਣ ਦਾ ਬਸ।
ਹਾਂ। ਬੋਲਣ ਦਾ।
ਹਾਂਜੀ ਮੰਮੀ ਜੀ।
ਕੀ ਕਰਦੀ ਆਈ ਆ?
ਕੁਛ ਨੀ ਮੈਂ ਰਸੋਈ ਦਾ ਕੰਮ ਕਰਕੇ ਆਈ ਹਾਂ।
ਪਤਾ ਜਿਹੜਾ ਮੈਨੂੰ ਤੁਸੀਂ ਕੰਮ ਮੈਨੂੰ ਸਭ ਪਤਾ ਜਿੰਨਾ ਕੁ ਤੁਸੀਂ ਕੰਮ ਕਰਦੇ ਆ ਘਰ ਦੇ ਵਿੱਚ। ਸਾਰਾ ਦਿਨ ਲਿਸ਼ਕ ਪੁਸ਼ਕ ਕੇ ਬੈਠ ਜਾਂਦੇ ਹੋ।
ਸਾਰਿਆਂ ਦਾ ਹੀ ਪਤਾ ਵਾ ਭੁੱਲਿਆ ਕੋਈ ਨਹੀਂ ਹੋਇਆ ਕਿਸੇ ਨੂੰ।
ਤੁਸੀਂ ਦੱਸੋ ਮੰਮੀ ਜੀ ਹੁਣ ਇਹਨੂੰ।
ਮੈਨੂੰ ਹਮ, ਮੈਨੂੰ ਪਤਾ ਵਾ ਮੁੰਡੇ ਦੇ ਕੰਨ ਭਰਨ ਡਈ ਸੀ, ਮੁੰਡੇ ਦੇ ਕੰਨ ਭਰ ਕੇ ਆਈ ਆ।
ਤੇ ਫੇਰ ਰੌਲਾ ਪਾਉਣ ਡਈ ਆ ਪਤਾ ਨੀ ਕੀ ਵੇਖਾਂ ਇਹਨਾਂ ਦਾ ਕੀ ਹਾਲ ਇਹਨਾਂ ਦਾ ਮੈਨੂੰ ਤੇ ਇਹ ਨਹੀਂ ਸਮਝ ਲੱਗਦੀ ਵੀ ਬੈਠੀਆਂ ਬੈਠੀਆਂ ਪੰਗਾ ਪਾ ਕੇ ਬਹਿ ਜਾਂਦੀਆਂ ਕੋਈ ਨਾ ਕੋਈ। ਨਵਾਂ ਇਹਨਾਂ ਨੂੰ ਕੋਈ ਨਹੀਂ। ਹੁਣ ਕੀ ਹੁਣ ਕੀ ਹੋਇਆ ਵਾ ਤੁਹਾਨੂੰ?
ਤੁਸੀਂ ਤੇ ਜਾਓ ਪਹਿਲਾਂ।
ਨਹੀਂ ਕੀ ਹੋਇਆ ਕੀ ਆ ਪਤਾ ਲੱਗੇ ਤੁਹਾਡਾ?
ਤੁਸੀਂ ਜਾਓ ਸਾਡੀਆਂ ਗੱਲਾਂ 'ਚ ਨਾ ਬੋਲਿਆ ਕਰੋ।
ਨਹੀਂ ਤੇ ਨਹੀਂ ਤੇ ਬੋਲਿਆ ਕਰੋ ਤਾਂ ਉਹਨੂੰ ਉਹਨੂੰ ਕੀ ਉਹਦੇ ਦੁਆਲੇ ਕੀ ਕਰਵਾਂ ਅਸੀਂ ਤੁਹਾਨੂੰ
ਡੈਡੀ ਤੁਹਾਨੂੰ ਪਤਾ ਵਾ ਕਿਸੇ ਗੱਲ ਦਾ ਵੀ?
ਹਾਂ।
ਤੁਸੀਂ ਆਣ ਕੇ ਬੋਲਣ ਲੱਗ ਪੈਂਦੇ ਹੋ ਮੰਮਾ ਨੂੰ।
ਨਹੀਂ ਤੇ ਕੀ ਮੈਂ ਕੀ ਕਰਾਂ ਫਿਰ?
ਡੈਡੀ ਜੇ ਤੁਹਾਨੂੰ ਕੋਈ ਗੱਲ ਦਾ ਹੀ ਨਹੀਂ ਪਤਾ ਫਿਰ ਕਿਉਂ ਬੋਲਦੇ ਹੁੰਦੇ ਜੇ ਵਿੱਚ ਵਿੱਚ?
ਤੇ ਫਿਰ ਏਦਾਂ ਕਲੇਸ਼ ਨਹੀਂ ਘਰ 'ਚ ਚੰਗਾ ਲੱਗਦਾ ਹੁੰਦਾ ਵਾ।
ਜਾਓ ਡੈਡੀ ਆਪਣਾ ਕੰਮ ਕਰੋ ਜਾ ਕੇ ਤੁਸੀਂ।
ਤੁਸੀਂ ਹੱਦ ਹੋਏ ਤੇ ਬੈਠੀਆਂ ਬੈਠੀਆਂ ਤੇ ਖਾਧੀ ਵੀ ਨਹੀਂ ਜਾਂਦੀ ਤੁਹਾਡੇ ਕੋਲ ਮਾਨ ਨਾਲ ਤੁਹਾਨੂੰ ਪੱਕੀਆਂ ਮਿਲ ਜਾਂਦੀਆਂ ਹੋਰ ਤੁਹਾਨੂੰ ਕੀ ਚਾਹੀਦਾ ਵਾ?
ਡੈਡੀ ਅਸੀਂ ਆਪ ਹੀ ਕਰਦੇ ਹਾਂ ਸਾਰਾ ਕੰਮ। ਉਹ ਤਾਂ ਬਸ ਬੈਠ ਕੇ ਹੁਕਮ ਚਲਾਉਣ ਆਈ ਹੈ ਸਾਡੇ ਉੱਤੇ।
ਤੇ ਕੀ ਕਰਦੀ ਆ ਉਹ ਉਹ- ਉਹ ਵੀ ਕਰਦੀ ਆ ਕੋਈ ਨਾ ਕੋਈ।
ਕੁਛ ਨਹੀਂ ਕਰਦੀ ਉਹ ਤੁਹਾਨੂੰ ਦਿਸਦਾ ਕੀ ਕਰਦੀ ਹੈ। ਸਾਨੂੰ ਪਤਾ ਨਾ ਉਹ ਕੁਛ ਨਹੀਂ ਕਰਦੀ ਹੈਗੀ।
ਉਹ ਮੈਂ ਤਾਂ ਕਹਿੰਦਾ ਸਾਰੀ ਦਿਹਾੜੀ ਖਪਦੀ ਰਹਿੰਦੀ ਤੁਸੀਂ ਉਹ
ਉਹ ਡੈਡੀ ਤੁਹਾਨੂੰ ਲੱਗਦਾ ਸਾਨੂੰ ਨਹੀਂ ਲੱਗਦਾ। ਜਾਓ ਡੈਡੀ ਆਪਣਾ ਕੰਮ ਕਰੋ ਜਾ ਕੇ ਤੁਸੀਂ।
ਚੰਗਾ ਫਿਰ ਕਰ ਲਓ ਫਿਰ ਜਿੱਦਾਂ ਕਰਨੀ ਮੈਨੂੰ ਨਹੀਂ ਮੈਨੂੰ ਨਾ ਹੱਥ ਨਹੀਂ
ਆਹੋ ਤੁਸੀਂ ਨਾ ਬੋਲੋ ਸਾਡੀ ਗੱਲ 'ਚ ਤੁਸੀਂ ਜਾਓ ਤੁਹਾਨੂੰ ਨੀ ਕਿਸੇ ਗੱਲ ਦਾ ਪਤਾ।
ਨਹੀਂ ਪਤਾ ਤੇ ਫਿਰ ਕਰ- ਨਿਬੇੜ ਲਈ ਜਿੱਦਾਂ ਨਿਬੇੜਨੀ ਮੈਨੂੰ ਨਹੀਂ ਪਤਾ ਫਿਰ।
ਡੈਡੀ ਉਹਦੀ ਸਾਈਡ ਲੈਂਦੀ ਹੈ। ਸਾਨੂੰ ਤਾਂ ਡੈਡੀ ਕੁਛ ਸਮਝਦਾ ਹੀ ਨਹੀਂ ਆ। ਵੇਖ ਲਓ ਹੁਣ ਤੁਸੀਂ ਆਪਣੇ ਆਪ ਹੀ। ਜੇ ਆਹ ਹਾਲ ਡੈਡੀ ਜੀ ਦਾ ਰਿਹਾ ਤੇ ਸਾਡਾ ਕੀ ਬਣੂਗਾ ਫਿਰ ਮਾਵਾਂ ਧੀਆਂ ਦਾ? ਮੈਂ ਤਾਂ ਕੁਛ ਸਮਝਿਆ ਨਾ ਮੰਮੀ ਜੀ ਡੈਡੀ ਵੱਲ ਵੀ। ਡੈਡੀ ਵੀ ਉਹਦੀ ਹੀ ਸਾਈਡ ਲੈਂਦੇ ਆ।
ਹਾਂ ਵੇਖ ਲਿਆ ਮੈਂ। ਕੋਈ ਨੀ ਪੁੱਤ ਤੂੰ ਨਾ ਟੈਨਸ਼ਨ ਲੈ। ਮੈਂ
ਠੀਕ ਆ ਮੰਮੀ ਜੀ, ਕਰ ਲਿਓ ਫਿਰ ਸਹੀ, ਮੈਂ ਤਾਂ ਚੱਲੀ ਹੁਣ।
ਹਾਂ।
ਮੰਮੀ ਜੀ ਮੈਂ ਤਾਂ ਚੱਲੀ ਹੁਣ ਬਾਹਰ।
ਹਾਂ।
ਮੈਂ ਦੇਖਦੀ ਡੈਡੀ ਨਾਲ ਕੀ ਕਰਦੇ ਪਏ, ਨਾਲ ਡੈਡੀ ਨੂੰ ਵੀ ਸਮਝਾ ਕੇ ਆਉਣੀ ਆ ਅੱਜ ਕਿ ਡੈਡੀ ਏਦਾਂ ਹਾਲ ਰਹਿਣਾ ਤੇ ਅਸੀਂ ਮਾਵਾਂ ਧੀਆਂ ਨੇ ਘਰੋਂ ਨਿਕਲ ਜਾਣਾ ਵਾ। ਫਿਰ ਬਿਠਾ ਲਿਓ ਇਹਨੂੰ ਹੀ, ਸਿਰ ਦੇ ਉੱਤੇ ਰੱਖ ਲਿਓ ਇਹਨੂੰ ਚੁੱਕ ਕੇ।
ਤਾਂ ਹੁਣ ਆਹ ਕੀ ਪੰਗਾ ਪਾ ਲਿਆ ਵਾ ਜਦੋਂ ਵੇਖੋ ਨਿੱਤ ਦੀ ਲੜਾਈ ਲੜਾਈ।
ਉਹਨੂੰ ਪੁੱਛ ਆਪਣੀ ਨਾਲ ਦੀ।
ਉਹਨੂੰ ਵੀ ਪੁੱਛ ਲੈਣਾ ਵਾ ਉਹਨੂੰ ਸੱਦ ਇੱਥੇ।
ਬਾਹਰ ਇੱਥੇ ਬਾਹਰ।
ਪ੍ਰੀਤ ਨੀ ਪ੍ਰੀਤ।
ਹਾਂਜੀ।
ਆਹ ਕੀ ਕਲੇਸ਼ ਪਾਇਆ ਨਵਾਂ ਹੀ?
ਮੈਂ ਤਾਂ ਕੁਝ ਕਿਹਾ ਵੀ ਨਹੀਂ ਹੈਗਾ ਕਿਸੇ ਨੂੰ।
ਜਦੋਂ ਵੀ ਘਰ 'ਚ ਲੜਾਈ ਕਲੇਸ਼ ਤੁਹਾਡਾ ਇਹੋ ਰਹਿੰਦਾ ਵਾ।
ਮੈਂ ਕਿਸੇ ਨੂੰ ਕੁਝ ਕਿਹਾ ਵੀ ਨਹੀਂ ਹੈਗਾ ਮੇਰਾ ਤਾਂ ਉਦਾਂ ਹੀ ਨਾਮ ਬਦਨਾਮ ਆ ਮੈਂ ਕਿਸੇ ਨੂੰ ਕੋਈ ਗੱਲ ਨਹੀਂ ਆਖੀ ਹੈਗੀ।
ਦੱਸ ਮੰਮੀ।
ਮੈਂ ਜਾਣਦੀ ਆ ਚੰਗੀ ਤਰ੍ਹਾਂ ਤੈਨੂੰ। ਤੂੰ ਮੇਰੇ ਮੁੰਡੇ ਦੇ ਕੰਨ ਭਰ ਕੇ ਲੈ ਆਈ ਆ। ਪਹਿਲਾਂ ਆਪਣੇ ਡੈਡੀ ਦੇ ਕੰਨ ਭਰਨ ਡਈ ਹਾਂ ਉਹਨੂੰ ਲੈ ਆਈ ਆ ਹੁਣ ਮੁੰਡੇ ਨੂੰ ਲੈ ਆਈ ਕੰਨ ਭਰ ਕੇ।
ਮੈਨੂੰ ਕੋਈ ਲੋੜ ਨਹੀਂ ਹੈ ਕਿਸੇ ਦੇ ਕੰਨ ਭਰਨ ਦੀ ਸਭ ਕੁਝ ਦਿਖਦਾ ਹੀ ਆ ਵੀ ਕੌਣ ਗਲਤ ਆ ਤੇ ਕੌਣ ਸਹੀ ਆ। ਠੀਕ ਹੈ ਨਾ?
ਅਮਰ ਪਤਾ ਨਹੀਂ ਕਿੱਥੇ ਚਲ ਗਈ ਆ, ਉਹਦੇ ਲਾਗੇ ਜਾਨੀ ਆ। ਉਹਨੂੰ ਦੱਸਦੀ ਆ ਜਾ ਕੇ। ਤੇ ਉਹਦੇ ਵੀ ਕੰਨ ਭਰ ਕੇ ਲੈ ਕੇ ਆਈ ਆ। ਨਹੀਂ ਅਮਰ ਤੂੰ ਇੱਥੇ ਆਣ ਕੇ ਬਹਿ ਗਈ ਆ।
ਹਾਂਜੀ ਮੰਮੀ। ਕਿਉਂ ਤੁਹਾਨੂੰ ਮੇਰੇ ਇੱਥੇ ਬੈਠ ਤੋਂ ਵੀ ਹੁਣ ਕੋਈ ਪ੍ਰੋਬਲਮ ਹੁੰਦੀ ਆ?
ਉਹਨੂੰ ਮੇਰੇ ਗਲ ਪਾ ਆਈ ਆ।
ਮੈਂ ਨਹੀਂ ਪਵਾਇਆ ਤੁਹਾਡੇ ਘਰ ਤੁਸੀਂ ਤਾਂ ਆਪ ਲੜਾਈ ਕਰਦੇ ਆ ਉਹਦੇ ਨਾਲ।
ਉਹ ਤੇ ਉਹਨੂੰ ਵੀ ਮੁੰਡੇ ਨੂੰ ਵੀ ਲੈ ਕੇ ਆ ਗਈ ਆ ਉਹ ਵੀ ਹੱਥ ਐ ਕਰਕੇ ਜੋੜ ਗਿਆ ਮੇਰੇ ਗਾੜੀ।
ਸੱਚੀ ਮੰਮੀ ਜੀ?
ਹਾਂ।
ਉਹ ਤਾਂ ਵੈਸੇ ਵੀ ਉਹਨੂੰ ਤਾਂ ਬੜੀ ਚੁਗਲੀ ਕਰਨ ਦੀ ਆਦਤ ਨਾ ਕੋਈ ਕੰਮ ਕਰਦੀ।
ਉਹਦੇ ਕੰਨ ਭਰ ਲਿਆਈ ਆ।
ਇਹ ਸਾਡੇ ਡੈਡੀ ਨੂੰ ਵੀ ਚੰਗੀ ਲੱਗਦੀ ਆ ਤੇ ਜੋਦੇ ਵੀਰੇ ਨੂੰ ਵੀ ਚੰਗੀ ਲੱਗਦੀ ਆ।
ਹਾਂ।
ਅਸੀਂ ਤਾਂ ਵਿੱਚ ਐਵੇਂ ਮਾੜੇ ਬੰਦੇ ਆ ਬਸ ਮਾੜਿਆਂ ਤੇ ਜ਼ੋਰ ਚੱਲਦਾ ਦੋਨਾਂ ਦਾ।
ਹਾਂ।
ਵੈਸੇ ਵੀ ਮੰਮੀ ਜੀ ਜੇ ਸਿੱਧਿਆ ਕਰਨਾ ਵਾ ਨਾ ਇਹਨੂੰ ਤਾਂ ਕੋਈ ਨਾ ਕੋਈ ਤੁਹਾਨੂੰ ਸੋਚਣਾ ਪੈਣਾ।
ਹਾਂ।
ਅੱਗੇ ਤੁਸੀਂ ਸੋਚੋ ਕੀ ਕਰਨਾ ਤੇ ਕੀ ਨਹੀਂ। ਪਰ
ਮੈਨੂੰ ਜਾਪਦਾ ਵਾ ਫੇਰ ਚੁਗਲੀਆਂ ਕਰਨ ਡਈਆਂ ਬੈਠੀਆਂ। ਚੁੱਪ ਰਹਿ ਕੇ ਤਾਂ ਪ੍ਰੀਤ ਕੌਰੇ ਤੇਰਾ ਕੰਮ ਨਹੀਂ ਜੇ ਚੱਲਣਾ। ਤੈਨੂੰ ਗੱਲ ਕਰਨੀ ਪੈਣੀ ਆ। ਨਹੀਂ ਕੀ ਗੱਲ ਆ ਮੈਂ ਕਦੋਂ ਦੀ ਉੱਥੇ ਸੁਣਨ ਡਈ ਆ ਭਾਂਡੇ ਮਾਂਜਦੀ। ਦੀਦੀ ਤੂੰ ਮੰਮੀ ਦੇ ਕੰਨ ਭਰਦੀ ਰਹਿੰਦੀ ਆ ਹਰ ਟਾਈਮ ਕਦੇ ਤੂੰ ਇਹ ਗੱਲ ਕਹੀ ਵੀ ਮੰਮੀ ਆਪਣੀ ਨੂੰਹ ਨੂੰ ਤੂੰ ਧੀ ਸਮਝਿਆ ਕਰ। ਆਪਦੀ ਤੇਰੀ ਸੱਸ ਸਹੁਰੇ ਨਾਲ ਬਣਦੀ ਨਹੀਂ ਹੈਗੀ ਸਾਡੀ ਤਾਂ ਤੂੰ ਬਣਨ ਨਹੀਂ ਦਿੰਦੀ ਹੈਗੀ।
ਮੈਂ ਇੱਥੇ ਐਵੇਂ ਚਾਲ ਹੀ ਨਹੀਂ ਬੈਠੀ ਇੱਥੇ ਠੀਕ ਆ ਨਾ ਭਾਬੀ ਜੀ?
ਕਾਹਦੇ ਲਈ ਬੈਠੀ ਆ ਫਿਰ?
ਗੱਲ ਸੋਚ ਸਮਝ ਕੇ ਕਰੋ ਤੁਸੀਂ ਮੈਨੂੰ।
ਮੈਨੂੰ ਸਾਰਾ ਹੀ ਪਤਾ ਵਾ ਠੀਕ ਆ? ਤੂੰ ਆਪਣੇ ਸਹੁਰੇ ਜਾ ਕੇ ਵੀ ਰਹਿ ਸਕਦੀ ਤੈਨੂੰ ਵਿਆਹਿਆ ਇਸ ਕਰਕੇ ਨਹੀਂ ਸੀ ਵੀ ਤੂੰ ਇੱਥੇ ਆ ਕੇ ਬੈਠੇ।
ਮੈਂ ਆਪਣੇ ਪਿਓ ਦੇ ਘਰ 'ਚ ਬੈਠੀ ਆ ਤੁਸੀਂ ਮੈਨੂੰ ਇੰਨੀ ਗੱਲ ਹੁਣ ਕਹਿਣ ਵਾਲੇ ਹੁੰਦੇ ਕੌਣ ਹੋ?
ਜੇ ਤੂੰ ਆਪਣੇ ਪਿਓ ਦੇ ਘਰ ਦੇ ਵਿੱਚ ਬੈਠੀ ਆ ਨਾ ਰੋਟੀ ਖਾਣ ਤੱਕ ਮਤਲਬ ਰੱਖ ਤੇ ਰਹਿਣ ਤੱਕ ਮਤਲਬ ਰੱਖ। ਸਾਡੇ ਸੱਸ ਨੂੰ ਦੇ ਵਿੱਚ ਪੇਚਾ ਪਾਉਣ ਦੀ ਕੋਈ ਲੋੜ ਨਹੀਂ ਹੈਗੀ। ਠੀਕ ਆ ਨਾ?
ਮੇਰਾ ਘਰ ਵਾਲਾ ਬਾਹਰ ਆ ਇਸ ਕਰਕੇ ਮੈਂ ਇੱਥੇ ਬੈਠੀ ਹੋਈ ਆ। ਮੈਂ ਐਵੇਂ ਨਹੀਂ ਇੱਥੇ ਬੈਠੀ ਵੈਸੇ ਵੀ ਭਾਬੀ ਤੁਸੀਂ ਅੱਜ ਕੱਲ੍ਹ ਕੁਝ ਜ਼ਿਆਦਾ ਹੀ ਬੋਲਦੇ ਹੋ ਮੇਰੇ ਉੱਤੇ।
ਜਦੋਂ ਕੋਈ ਗਾੜੀਆਂ ਬੋਲੂਗਾ ਨਾ ਉਦਾਂ ਦਾ ਹੀ ਬੋਲਣਾ ਪੈਂਦਾ ਵਾ ਠੀਕ ਆ ਨਾ?
ਮੈਂ ਤੁਹਾਨੂੰ ਬੋਲਿਆ ਕੀ ਹੈ ਦੱਸੋ ਨਾ ਹੁਣ।
ਮੇਰੀ ਸੁਣ ਮੇਰੀ ਸੁਣ ਨੀ ਗੱਲ।
ਮੇਰੀ ਕੁੜੀ ਨੂੰ ਵਾਧੂ ਘੱਟ ਗੱਲਾਂ ਕਰਨ ਦੀ ਨਹੀਂ ਲੋੜ ਮੈਂ ਤੈਨੂੰ ਦੱਸਾਂ
ਇਹਨੂੰ ਆਪਣੀ ਕੁੜੀ ਨੂੰ ਵੀ ਸਮਝਾ ਲਓ ਵੀ ਮੈਨੂੰ ਵੀ ਵਾਧੂ ਘਾਟੂ ਬੋਲਣ ਦੀ ਕੋਈ ਜ਼ਰੂਰਤ ਨਹੀਂ ਹੈਗੀ ਤੁਹਾਡੇ ਕੰਨ ਇਹੀਓ ਭਰਦੀ ਆ।
ਕੁੜੀ ਕੀ ਆਖਣ ਡਈ ਆ ਤੈਨੂੰ ਨਹੀਂ ਕੁੜੀ ਕੀ ਆਖਣ ਡਈ ਆ
ਦੇਖਿਆ ਨਾ ਮੰਮੀ ਜੀ?
ਹਾਂ
ਇਹੀਓ ਭਰਦੀ ਆ ਤੁਹਾਡੇ ਕੰਨ।
ਅੱਜ ਕੱਲ੍ਹ ਤਾਂ ਕੀੜੀਆਂ ਦੇ ਵੀ ਪਰ ਨਿਕਲ ਆਏ ਹਨ।
ਬਹੁਤਾ ਤੈਨੂੰ ਮੈਂ
ਬੜੇ ਤੇਰੇ ਪਰ ਨਿਕਲ ਆਏ ਆ। ਜੇ ਤੂੰ ਉਸ ਘਰ ਦੀ ਨੂੰਹ ਆ ਤੇ ਮੈਂ ਵੀ ਇਸ ਘਰ ਦੀ ਨੂੰਹ ਆ। ਠੀਕ ਆ ਜਿੰਨਾ ਕੁ ਤੇਰਾ ਹੱਕ ਵਾ ਇੱਥੇ ਓਨਾ ਕੁ ਮੇਰਾ ਵੀ ਹੱਕ ਹੈਗਾ ਇੱਥੇ।
ਮੈਨੂੰ ਪਤਾ ਆ ਜਿੰਨੇ ਕੁ ਤੁਸੀਂ ਨੌ ਜੇ ਠੀਕ ਹੈ ਨਾ ਲੱਗੀ ਸਮਝ ਮੈਂ ਜਾਣਦੀ ਆ ਤੁਹਾਨੂੰ।
ਮੈਂ ਵੀ ਵੇਖਦੀ ਆਂ ਅੱਜ ਕਿਹੜਾ ਰਸੋਈ 'ਚ ਜਾ ਕੇ ਰੋਟੀਆਂ ਬਣਾਉਂਦਾ ਵਾ।
ਮੈਂ ਤੈਨੂੰ ਦੱਸਾਂ ਨਾ ਉਹਨੂੰ ਵੱਧ ਘੱਟ ਗੱਲ ਕਰਨ ਦੀ ਨਹੀਂ ਲੋੜ ਕੋਈ ਵੀ ਕੁੜੀ ਨੂੰ
ਮੈਂ ਵੀ ਵੇਹਨੀ ਆ।
ਰੋਟੀ ਤਾਂ ਤੁਸੀਂ ਬਣਾਓਗੇ ਅੱਜ ਤੁਸੀਂ ਬਣਾਓਗੇ ਮੈਂ ਨਹੀਂ ਬਣਾਉਂਦੀ ਦੇਖ ਲਿਓ ਮੰਮੀ ਅੱਜ ਦੇਖ ਲਿਆ ਨਾ ਤੁਸੀਂ
ਮੈਂ ਵੀ ਵੇਹਨੀ ਆ ਅੱਜ ਕਿਹਦੇ ਰੋਟੀਆਂ ਪਕਣੀਆਂ ਮੈਂ ਵੀ ਵੇਖਦੀ ਆ ਵੇਹਨੀ ਆ ਵੇਹਨੀ ਆ ਮੈਂ ਵੀ ਵੇਹਨੀ ਆ।
ਇਹਦੀ ਜ਼ੁਬਾਨ ਕੱਟਣ ਵਾਲੀ ਆ
ਹੁਣ ਕਿੰਨਾ ਬੋਲਦੀ ਹੈ। ਹਲੇ ਪਾਪਾ ਵੀ ਕਹਿ ਦਿੰਦੇ ਆ ਕਿ ਉਹ ਤਾਂ ਬੋਲਦੀ ਨਹੀਂ ਆ। ਅਸੀਂ ਬਸ ਬੈਠ ਕੇ ਲੜਦੇ ਆ।
ਪਾਪਾ ਨੇ ਭੂਏ ਚੜਾਈ ਆ।
ਪਾਪਾ ਕੁਝ ਕਹਿਣ ਵੀਰਾ ਕੁਝ ਕਵੇ ਤਾਂ ਉਹ ਬੋਲੇ ਤਾਂ ਨਾ ਨਾ ਏਦਾਂ।
ਪਾਣੀ ਖਲੋਤਾ ਹੀ ਉਹ ਬਾਹਰ ਤੇ ਮੈਂ- ਨਾ ਇਹਨਾਂ ਨੇ ਮੈਂ ਆਪ ਮੰਜੇ ਤੇ ਚੜ੍ਹ ਕੇ ਬੈਠੀਆਂ ਵਾਂ ਤੇ ਹੁਣ ਹਾਰ ਕੇ ਪ੍ਰੀਤ ਨੂੰ ਕਹਿਣਾ ਵੀ ਅਹ, ਮਾਰ ਹੋਰ ਕੀ ਕਰਨਾ ਵਾ। ਆ ਨੀ ਪ੍ਰੀਤ ਆ ਪ੍ਰੀਤ ਪ੍ਰੀਤ ਕੀ ਕਰਨ ਡਈ ਸੀ? ਕਿਉਂ? ਕੀ ਹੋਇਆ ਹੁਣ?
ਕੁਛ ਨੀ।
ਉਹ ਵਿਹੜੇ 'ਚ ਪਤਾ ਕਿ ਕਿੰਨਾ ਪਾਣੀ ਖਲੋਤਾ ਉਹ ਡਿੱਗੂਗਾ ਵਿੱਚ ਮੁੜ ਕੇ ਫਿਰ ਚੰਗੇ ਨੀ।
ਡਿੱਗ ਜੇ ਚੰਗਾ ਲੱਤ ਲੁੱਤ ਟੁੱਟ ਜਾਵੇ ਕਿਸੇ ਦੀ ਚੰਗਾ ਵਾ ਸਿਆਪਾ ਨਿਬੜੂਗਾ। ਉਹ ਜਿਹੜੀਆਂ ਉੱਥੇ ਮੰਜੇ ਤੇ ਚੜ੍ਹ ਕੇ ਬੈਠੀਆਂ ਵਾ ਉਹਨਾਂ ਨੂੰ ਨਹੀਂ ਪਤਾ ਲੱਗਦਾ ਵੀ ਪਾਣੀ ਖਲੋਤਾ ਵਾ ਉੱਥੇ।
ਉਹ ਪੁੱਤ ਉਹ ਇਹ ਸੁਭਾਅ ਹੁੰਦੇ ਏਦਾਂ ਦੇ ਇਹ ਸੁਭਾਅ ਆ ਉਹਨਾਂ ਦੇ ਏਦਾਂ ਦੇ।
ਡੈਡੀ ਮੈਂ ਸਾਰਾ ਦਿਨ ਕੰਮ ਕਰਦੀ ਆ ਫਿਰ ਵੀ ਬੰਦੇ ਨੂੰ ਦੇਖਣਾ ਚਾਹੀਦਾ ਨਾ ਦੋਨੇ ਜਣੀਆਂ ਲੜਨ ਲੱਗੀਆਂ ਵਹਿੰਦੀਆਂ ਨਹੀਂ ਹੈਗੀਆਂ।
ਤੇ ਮੈਂ ਪੁੱਤ ਤਾਂ ਹੀ ਆਖਿਆ ਇਹਨੂੰ ਧੀਏ ਮੈਂ ਤੈਨੂੰ ਤਾਂ ਹੀ ਤੇ ਤੇਰੇ ਹੁੰਦੇ ਤੈਨੂੰ ਕਹਿ ਕੇ ਤੇ ਆਇਆ ਵਾਂ ਹੁਣ ਪੁੱਤ ਇੰਨਾ ਗੁੱਸਾ ਨਹੀਂ ਕਰੀਦਾ ਹੁੰਦਾ ਏਦਾਂ ਕਰ ਆ ਚੱਲ ਤੇ ਪਾਣੀ ਕੱਢੀ ਚੱਲ ਮੇਰਾ ਪੁੱਤ ਆ ਜਾ। ਆ ਮੇਰੀ ਧੀ ਆ ਏਦਾਂ ਨਹੀਂ ਕਰੀਦਾ। ਕੰਮ ਕਰਨਾ ਪੈਣਾ ਪੁੱਤ ਉਹ ਉਹ ਹੁਣ ਆਈਆਂ ਉਹ ਬਸ ਤੁ- ਤੁਲਖਣੀ ਲਾਈ ਜਾਂਦੀ ਕੀ ਕਰੀਏ ਹੁਣ ਏਦਾਂ ਹੀ। ਆ।
ਆ ਪਾਣੀ ਕੱਢਣ ਵਾਲਾ ਪਿਆ ਵਾ ਉਹ ਤਾਂ ਦੀਂਹਦਾ ਨਹੀਂ ਕਿਸੇ ਨੂੰ ਲੜਾਈ ਦਿਖ ਜਾਂਦੀ ਹੈਗੀ ਵੀ ਲੜਨਾ ਵਾ ਬਸ। ਬੰਦਾ ਕੋਈ ਕੰਮ ਹੀ ਕਰ ਲੇ ਉੱਠ ਕੇ ਲੜਾਈ ਨੂੰ ਬੜੀਆਂ ਸ਼ੇਰ ਨੇਗੀਆਂ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਡੀ ਆ ਜਿਹੜੀ ਵੀਡੀਓ ਸੀਗੀ।
ਸਾਡੀ ਜਿਹੜੀ ਇਹ ਵੀਡੀਓ ਸੀਗੀ ਸੱਸ ਨਾਲ ਪੇਚਾ ਨੂੰਹ ਦਾ ਤੇ ਇਹਨੂੰ ਤੁਸੀਂ ਪਲੀਜ਼ ਸਾਰੇ ਜਾਣੇ ਸਪੋਰਟ ਕਰਿਓ ਤੇ ਸਬਸਕ੍ਰਾਈਬ ਕਰਿਓ ਲਾਈਕ ਕਰਿਓ ਸ਼ੇਅਰ ਕਰਿਓ ਲਾਈਕ ਕਰਿਓ ਸਾਰੇ ਜਾਣੇ ਸਪੋਰਟ ਕਰਿਓ।
ਸ਼ੇਅਰ ਕਰਿਓ ਲਾਈਕ ਕਰਿਓ।
ਸਾਡੀ ਪਹਿਲੀ ਵੀਡੀਓ ਆ ਤੇ ਜੇ ਕੋਈ ਗਲਤੀ ਗੁਲਤੀ ਹੋ ਗਈ ਜ਼ਰੂਰ।
ਤੇ ਵੱਧ ਤੋਂ ਵੱਧ ਵਿਊ ਤੇ ਵੱਧ ਤੋਂ ਵੱਧ ਜਿਹੜੇ ਮੈਸੇਜ ਆ ਉਹ ਤੁਸੀਂ ਸਾਨੂੰ ਦਿਓ ਕਿਉਂਕਿ ਫਿਰ ਅਸੀਂ ਹੋਰ ਇਹ ਤੋਂ ਅੱਗੇ ਵਧੀਆ ਵੀਡੀਓ ਲੈ ਕੇ ਆਈਏ ਕਿਉਂਕਿ ਇਹਦੇ ਨਾਲ ਸਾਡਾ ਵੀ ਉਤਸ਼ਾਹ ਵੱਧਦਾ।
ਤੇ ਜੇ ਸਾਡੀ ਵੀਡੀਓ 'ਚ ਕੋਈ ਗਲਤੀ ਹੁੰਦੀ ਆ ਤਾਂ ਜ਼ਰੂਰ ਕਮੈਂਟ 'ਚ ਦੱਸਿਓ ਕਿ
ਤੇ ਸਾਡੇ ਚੈਨਲ ਤੇ ਵੀਡੀਓ ਜਿਹੜੀ ਆ ਉਹ joban Amar vlog ਉੱਤੇ ਚੱਲਣੀ ਆ ਨੌ ਸੱਸ ਦਾ ਪੇਚਾ ਵੀਡੀਓ।
ਤੇ
ਤੇ ਜਿਹੜਾ ਸਾਡਾ ਚੈਨਲ ਆ ਮਝੈਲ ਜੋੜੀ ਰਿਆੜ ਦੇ ਨਾਮ ਤੋਂ ਉਹਨੂੰ ਵੀ ਜਰੂਰ ਸਬਸਕ੍ਰਾਈਬ ਕਰ ਦਿਓ।
ਕਿਉਂਕਿ ਉੱਤੇ ਜਿਹੜੇ ਵਲੌਗ ਆ ਫਨੀ ਵਲੌਗ ਤੁਹਾਨੂੰ ਮਿਲਣਗੇ, ਜਿਹੜੇ ਵੀਡੀਓ ਵਿੱਚੋਂ ਹੀ ਕੱਢੇ ਹੋਣਗੇ ਤੇ ਉਹ ਫਨੀ ਵਲੌਗ ਤੁਹਾਨੂੰ ਮਿਲਣਗੇ ਹੱਸਣ ਵਾਸਤੇ। ਸੋ ਸਾਡੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ ਵੱਧ ਤੋਂ ਵੱਧ, ਮਝੈਣ ਵਾਲੇ ਚੈਨਲ ਨੂੰ ਵੀ ਤੇ joban Amar vlog ਨੂੰ ਵੀ, ਤੇ ਵੱਧ ਤੋਂ ਵੱਧ ਪਿਆਰ ਕਰਿਓ ਪਲੀਜ਼।
ਸਤਿ ਸ਼੍ਰੀ ਅਕਾਲ ਜੀ
ਸਤਿ ਸ਼੍ਰੀ
ਸਤਿ ਸ੍ਰੀ ਅਕਾਲ ਜੀ।
ਸਾਰਿਆਂ ਨੂੰ।
ਅਕਾਲ ਜੀ।
ਕਰ ਬੰਦ।
ਨਹੀਂ।